ਫਰੀਦਕੋਟ ਦੇ SSP ਡਾਕਟਰ ਪ੍ਰਗਿਆ ਜੈਨ ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ ਜਿਸ ਦੇ ਚਲਦਿਆਂ ਕੋਟਕਪੂਰਾ ਦੇ ਵਿੱਚ ਗੈਰ ਕਾਨੂੰਨੀ ਤਰੀਕੇ ਦੇ ਨਾਲ ਬਣਾਈ ਗਈ ਉਸਾਰੀ ਨੂੰ ਟਾਇਆ ਗਿਆ ਇਸ ਮੌਕੇ ਵੱਡੀ ਗਿਣਤੀ ਦੇ ਵਿੱਚ ਪੁਲਿਸ ਮੁਲਾਜ਼ਮ ਹਾਜ਼ਰ ਰਹੇ ਜਿਨ੍ਹਾਂ ਦੀ ਮੌਜੂਦਗੀ ਦੇ ਵਿੱਚ ਹੀ ਇਸ ਨਜਾਇਜ਼ ਤੌਰ ਤੇ ਬਣੀ ਹੋਈ ਉਸਾਰੀ ਨੂੰ ਟਾਇਆ ਗਿਆ ਦੱਸਦੇ ਕਿ ਬਲਡੋਜ਼ਰ ਦੀ ਮਦਦ ਦੇ ਨਾਲ ਆਲੀਸ਼ਾਨ ਕੋਠੀ ਨੂੰ ਟਾ ਦਿੱਤਾ ਗਿਆ ਔਰ ਇਹ ਵੀ ਦੱਸਿਆ ਜਾ ਰਿਹਾ ਕਿ ਨਸ਼ਾ ਤਸਕਰੀ ਦੇ ਮਾਮਲੇ ਦੇ ਵਿੱਚ ਸ਼ਾਮਲ ਇਹ ਸ਼ਖਸ ਹੈ ਜਿਸ ਦੇ ਬਨੋਂ ਇੱਕ ਕੋਠੀ ਬਣਾਈ ਗਈ ਸੀ ਤੇ ਇਸੇ ਉਸਾਰੀ ਨੂੰ ਜਦੋਂ ਗੈਰ ਕਾਨੂੰਨੀ ਪਾਇਆ ਗਿਆ ਤੇ ਉਸ ਨੂੰ ਅੱਜ ਮੌਕੇ ਤੇ ਪਹੁੰਚ ਕੇ ਪ੍ਰਸ਼ਾਸਨਿਕ ਟੀਮ ਦੇ ਵੱਲੋਂ ਕਾਰਵਾਈ ਕੀਤੀ ਗਈ ਤੇ ਉਸ ਤੋਂ ਬਾਅਦ ਐਸਐਸਪੀ ਡਾਕਟਰ ਪ੍ਰਗਿਆ ਜੈਨ ਦੀ ਹਾਜ਼ਰੀ ਦੇ ਵਿੱਚ ਹੀ ਇਸ ਨੂੰ ਬਲਡੋਜ਼ਰ ਦੀ ਮਦਦ ਦੇ ਨਾਲ ਢਾਇਆ ਜਾ ਰਿਹਾ ਹੈ ਇਸ ਮੌਕੇ ਤੇ ਮੌਜੂਦ ਐਸਐਸਪੀ ਡਾਕਟਰ ਪ੍ਰਗਿਆ ਜੈਨ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਕੋੜਕਪੂਰਾ ਸ਼ਹਿਰ ਦੇ ਜਲਾਲਿਆਣਾ ਰੋਡ ਇੰਦਰਾ ਕਲੋਨੀ ਦੇ ਵਿੱਚ ਨਜਾਇਜ਼ ਉਸਾਰੀ ਕੀਤੀ ਗਈ ਸੀ ਜਿਸ ਦੇ ਖਿਲਾਫ ਕਾਰਵਾਈ ਕਰਦਿਆਂ ਅੱਜ ਇਸ ਨੂੰ ਠਾ ਦਿੱਤਾ ਗਿਆ ਹੁਣ ਇਹ ਵੀ ਦੱਸਿਆ ਕਿ ਜਦੋਂ ਇਸ ਰਿਹائش ਨੂੰ ਲੈ ਕੇ ਜਾਂਚ ਕੀਤੀ ਗਈ ਤਾਂ ਪਾਇਆ ਗਿਆ ਕਿ ਵਿਸ਼ਾਲ ਜਿਸ ਦੇ ਵੱਨੋਂ ਇਹ ਉਸਾਰੀ ਕੀਤੀ ਗਈ ਸੀ ਉਸ ਦੇ ਖਿਲਾਫ ਨਸ਼ੇ ਦੀ ਤਸਕਰੀ ਸੰਬੰਧੀ ਖਾਣਾ ਸਿਟੀ ਕੋਡਕਪੂਰਾ ਦੇ ਵਿੱਚ ਮੁਕਦਮਾ ਵਿਦਰਜ ਹੈ ਫਿਲਹਾਲ ਅੱਜ ਪ੍ਰਸ਼ਾਸਨਿਕ ਟੀਮ ਦੇ ਨਾਲ ਉਹਨਾਂ ਦੇ ਵੱਲੋਂ ਇਹ ਵੱਡੀ ਕਾਰਵਾਈ ਕੀਤੀ ਗਈ ਹੈ ਜਦੋਂ ਨਜਾਇਜ਼ ਬਣੀ ਇਸ ਉਸਾਰੀ ਨੂੰ ਢਾਇਆ ਗਿਆ ਤੇ ਇਸ ਮਾਮਲੇ ਦੇ ਵਿੱਚ ਅਗਲੀ ਕਾਰਵਾਈ ਵੀ ਕੀਤੀ ਜਾ ਰਹੀ ਹੈ ਜੀ ਪੁਲੀ ਫਰੀਦਕੋਟ ਪੁਲਿਸ ਨੂੰ ਰਿਕੁਐਸਟ ਆਈ ਸੀ ਕਿ ਪੁਲਿਸ ਇਮਦਾਦ ਪ੍ਰੋਵਾਈਡ ਕਰਾਣੀ ਹੈ ਇੱਥੇ ਇੱਕ ਲੀਗਲ ਸਟਰਕਚਰ ਹੈ ਉਹਦੀ ਡਿਮੋਲਿਸ਼ਨ ਵਾਸਤੇ ਤੇ ਉਹਦੇ ਰਿਗਾਰਡਿੰਗ ਹੀ ਅੱਜ ਸਾਰੇ ਅਸੀਂ ਇੱਥੇ ਆਏ ਹਾਂ ਔਰ ਇੱਕ ਪ੍ਰੋਪਰ ਕਾਨੂੰਨੀ ਕਾਰਵਾਈ ਨੂੰ ਫੋਲੋ ਕਰਦੇ ਹੋਏ ਗਾਈਡਲਾਈਨਸ ਨੂੰ ਫੋਲੋ ਕਰਦੇ ਹੋਏ ਅੱਜ ਇਹ ਡਿਮੋਲਿਸ਼ਨ ਐਕਟੀਵਿਟੀ ਸਿਵਲ ਪ੍ਰਸ਼ਾਸਨ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਕੀਤੀ ਗਈ ਹੈ ਪਿਛਲੀ ਵਾਰੀ ਵੀ ਨਸ਼ਾ ਤਸਕਰ ਨੂੰ ਕਾਫੀ ਹੰਗਾਮਾ ਕੀਤਾ ਗਿਆ ਸੀ ਪਰ ਇਸ ਟਾਈਮ ਕੋਈ ਬੇਸ ਨਹੀਂ ਰਿਹਾਗਾ ਹੰਗਾਮੇ ਵਾਲਾ ਕਿਸ ਤਰ੍ਹਾਂ ਸਮਝੋਗੇ ਤੁਸੀਂ ਜੀ ਇਹ ਕਲੀਅਰ ਕਟ ਇੱਕ ਇੰਡੀਕੇਸ਼ਨ ਹੈ ਕੀ ਜਿਹੜੀ ਮੁਹਿੰਮ 1 ਮਾਰਚ ਨੂੰ ਇਹ ਜੋਰਸ਼ੋਰ ਨਾਲ ਸਟਾਰਟ ਹੋਈ ਸੀ ਯੁਧ ਨਸ਼ਾ ਵਿਰੁੱਧ ਦਾ ਇੱਕ ਵਿਜੀਬਲ ਇਮਪੈਕਟ ਕੋਟਕਪੁਰਾ ਵਿਖੇ ਅਸੀਂ ਦੇਖ ਸਕਦੇ ਨੇ 4 ਮਹੀਨੇ ਪਹਿਲੇ ਤੁਸੀਂ ਸਾਰੇ ਹੀ ਇੱਥੇ ਆਏ ਸੀ ਤਾਂ ਉਸ ਵੇਲੇ ਵੀ ਇੱਥੇ ਇੱਕ ਡਿਮੋਲਿਸ਼ਨ ਡਰਾਈਵ ਇਸੀ ਲੋਕੇਸ਼ਨ ਤੇ ਕੀਤੀ ਗਈ ਸੀ ਤਾਂ ਉਸ ਵੇਲੇ ਜਿਹੜਾ ਪਬਲਿਕ ਸੈਂਟੀਮੈਂਟ ਸੀ ਔਰ ਅੱਜ ਦਾ ਜਿਹੜਾ ਪਬਲਿਕ ਸੈਂਟੀਮੈਂਟ ਹੈ ਦੈਟ ਇਜ਼ ਅ ਕੰਪਲੀਟ ਕੰਟਰਾਸਟ ਤਾਂ ਉਸ ਵੇਲੇ ਪੁਲਿਸ ਨੂੰ ਔਰ ਸਾਰਿਆਂ ਨੂੰ ਇਹ ਕਿਹਾ ਗਿਆ ਸੀ ਕਿ ਇਹ ਇੱਕ ਬਹੁਤ ਚੰਗਾ ਉਪਰਾਲਾ ਸਟਾਰਟ ਕੀਤਾ ਗਿਆ ਹੈ ਔਰ ਉਸ ਉਪਰਾਲੇ ਦੀ ਜਿਹੜੀ ਇੱਕ ਸਸਟੇਨਡ ਲਹਿਰ ਸੀ ਉਹ ਅਸੀਂ ਔਰ ਸਸਟੇਨਡ ਮੋਮੈਂਟਮ ਅਸੀਂ ਮੇਨਟੇਨ ਕਰਨ ਚ ਕਾਮਯਾਬ ਹੋਏ ਨੇ ਔਰ ਇਹਦਾ ਜਿਹੜੇ ਆંકੜੇ ਹੈ ਉਹ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਫਰੀਦਕੋਟ ਪੁਲਿਸ ਦੀ ਪੂਰੀ ਟੀਮ ਵੱਲੋਂ 1 ਮਾਰਚ ਤੋਂ ਲੈ ਕੇ ਹੁਣ ਤੱਕ 624 ਪਰਚੇ ਰਜਿਸਟਰ ਕੀਤੇ ਗਏ ਨਸ਼ਾ ਤਸਕਰਾਂ ਦੇ ਖਿਲਾਫ ਤਾਂ 1054 ਨਸ਼ਾਤ ਅਸਕਰ ਜੇਲ੍ਹ ਚ ਭੇਜੇ ਗਏ ਨੇ ਜਿਹੜੀ ਫਿਗਰਸ ਆਪਣੇ ਆਪ ਚ ਇਹ ਦਰਸਾਉਂਦੀ ਹੈ ਕਿ ਡੇਲੀ ਸਾਡੇ ਜਿਹੜੇ ਪੁਲਿਸ ਤੇ ਸਾਡੇ ਐਸ ਐਚ ਓਜ਼ ਨੇ ਤੇ ਗਰਾਊਂਡ ਲੈਵਲ ਜਿਹੜੇ ਐਨ ਜੀ ਓਜ਼ ਨੇ ਉਹ ਕਿੰਨੀ ਮਿਹਨਤ ਕਰਦੇ ਪਏ ਇਸੀ ਲੜੀ ਦੇ ਚ 26 ਕਿਲੋ ਤੋਂ ਵੱਧ ਹਿਰੋਇਨ ਰਿਕਵਰ ਹੋਈ ਹੈ 20 ਕੁਇੰਟਲ ਤੋਂ ਵੱਧ ਪੋਸਟ ਰਿਕਵਰ ਹੋਇਆ ਹੈ 9 ਲੱਖ ਤੋਂ ਵੱਧ ਡਰਗ ਮਨੀ ਰਿਕਵਰ ਹੋਇਆ ਹੈ 21000 ਤੋਂ ਵੱਧ ਨਸ਼ੀਲੀ ਗੋਲੀਆਂ ਰਿਕਵਰ ਹੋਈਆਂ ਹੈ ਔਰ 9 ਕਰੋੜ ਤੋਂ ਵੱਧ ਜਿਹੜੀ ਜਾਇਦਾਦ ਹੈਗੀ ਨਸ਼ਾ ਤਸਕਰਾਂ ਦੀ ਉਹ ਫ੍ਰੀਜ਼ ਕਰਾਈ ਜਾ ਚੁੱਕੀ ਹੈ ਤਾਂ ਇਸ ਤਰ੍ਹਾਂ ਦੀ ਜਿਹੜੀ ਡਿਮੋਲੀਸ਼ਨ ਡਰਾਈਵ ਜਦੋਂ ਵੀ ਸਾਡੇ ਕੋਲ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਰਿਕੁਐਸਟ ਆਂਦੀ ਹੈ ਪੁਲਿਸ ਹਮਦਦ ਵਾਸਤੇ ਅਸੀਂ ਸਾਰੇ ਇਕੱਠੇ ਪ੍ਰੋਪਰ ਪ੍ਰੋਸੀਜਰ ਨੂੰ ਫਾਲੋ ਕਰਦੇ ਵੇ ਉਹ ਐਕਟੀਵਿਟੀਜ਼ ਅਸੀਂ ਕਰਾਂਦੇ ਇਸੇ ਜਿਹੜਾ ਵਿਅਕਤੀ ਹੈ ਇਸ ਦੇ ਖਿਲਾਫ ਕਿੰਨੇ ਮੁਕਦਮੇ ਨੇ ਇਹ ਵਿਸ਼ਾਲ ਹੈ ਇਹਤੇ ਵੀ ਇਹਦਾ ਵੀ ਪੁਰਾਣਾ ਕ੍ਰਿਮੀਨਲ ਰਿਕਾਰਡ ਹੈ ਤੇ ਐਨਡੀਪੀਐਸਏ ਐਂਡ ਵੈਰੀ ਇੰਪੋਰਟੈਂਟਲੀ ਕਿ ਇਹਦੀ ਸ਼ਿਕਾਇਤ ਬਹੁਤ ਸਗੀ ਇੱਥੇ ਲੋਕਲੀ ਤਾਂ ਇਹ ਜਿਹੜਾ ਪੂਰਾ ਇਹ ਜਿਹੜੀ ਬਸਤੀ ਸੀ ਕਿਸੇ ਜ਼ਮਾਨੇ ਵਿੱਚ ਇਹ ਬਹੁਤ ਬਦਨਾਮ ਬਸਤੀ ਹੁੰਦੀ ਸੀ ਅੱਜ ਅਗਰ ਤੁਸੀਂ ਇੱਥੇ ਮੈਂ ਤੁਹਾਨੂੰ ਰਿਕੁਐਸਟ ਕਰਾਂਗੀ ਕਿ ਤੁਸੀਂ ਕੈਮਰਾ ਪੈਨ ਕਰਕੇ ਦਿਖਾਓ ਤਾਂ ਅੱਜ ਇੱਥੇ ਕਿੰਨੀ ਸ਼ਾਂਤੀ ਹੈ ਤੇ ਇੱਥੇ ਕਿੰਨਾ ਕਿੰਨੀ ਠੱਲ ਪਈ ਹੋਈ ਹੈ ਤੇ ਲੋਕਲ ਜਿਹੜੀ ਪਬਲਿਕ ਹੈ ਉਹਨਾਂ ਦਾ ਵੀ ਤੁਸੀਂ ਫੀਡਬੈਕ ਜ਼ਰੂਰ ਲਿਓ ਤਾਂ ਕਿ ਇੱਕ ਐਕਚੁਅਲ ਪਿਕਚਰ ਅਸੀਂ ਦਿਖਾ ਪਾਈਏ ਉਹਨਾਂ ਦੇ ਸਮੇਂ ਵਿੱਚ ਹੋਰ ਕਿੰਨੇ ਨੰਬਰ ਲੱਗਦੇ ਸੀ ਇਸ ਤਰ੍ਹਾਂ ਜੀ ਸਾਡੀ ਤੇ ਡੇਲੀ ਜਿਹੜੀ ਕਾਰਵਾਈ ਲਗਾਤਾਰ ਸਾਡੀ ਜਾਰੀ ਹੈ ਔਰ ਅਸੀਂ ਟਾਈਮ ਟੂ ਟਾਈਮ মিডিਆ ਨੂੰ ਅਸੀਂ ਇਨਫੋਰਮ ਕਰਦੇ ਰਹਿੰਦੇ ਹਾਂ ਡੇਲੀ ਦਾ ਸਾਡਾ ਵੀ ਜਾਂਦਾ ਕੱਲ ਵੀ ਅਸੀਂ ਤਿੰਨ ਮੁਲਜ਼ਮ ਫੜੇ ਸੀ ਤੇ ਡੀਐਸਪੀ ਕੋਟਕਪੁਰਾ ਦੀ ਸੁਪਰਵੀਜ਼ਨ ਹੇਠ ਹੀ ਇੱਥੇ ਇੱਕ ਪਰਚਾ ਰਜਿਸਟਰ ਹੋਇਆ ਸੀ ਜੇਚ 300 ਗ੍ਰਾਮ ਹਿਰੋਇਨ ਦੀ ਰਿਕਵਰੀ ਹੋਈ ਦੋਨੋਂ ਹੀ ਜਿਹੜੇ ਬੰਦੇ ਸੀ ਉਹ ਬਟਾਲਾ ਸ਼ਹਿਰ ਦੇ ਰਹਿਣ ਵਾਲੇ ਸੀ ਜਿਹੜੇ ਨਸ਼ਾ ਇੱਥੇ ਵੇਚਣ ਦੀ ਕੋਸ਼ਿਸ਼ ਕਰਦੇ ਸੀ ਐਂਡ THEN ਦੇ ਵਰ ਰਾਉਂਡਡ ਅ ਬਹੁ ਕਮਰਸ਼ੀਅਲ ਕੁਆਂਟੀਟੀ ਰਿਕਵਰੀ ਸੀ ਇਸ ਟਾਈਪ ਦੇ ਕੇਸਿਸ ਡੇਲੀ ਖਰੀਦਕੋਟ ਪੁਲਿਸ ਵੱਲੋਂ ਰਜਿਸਟਰ ਹੋ ਰਹੇ ਨੇ। ਨਸ਼ਾ ਪਸਕਰ ਤੁਹਾਨੂੰ ਸੁਣ ਰਹੇ ਹੋਣਗੇ ਕੋਈ ਮੈਸੇਜ ਇਹਨਾਂ ਨਾਲ। ਜੀ ਮੈਸੇਜ ਤੇ ਮੈਂ ਤੁਹਾਡੇ ਵੱਲੋਂ ਇਹੀ ਦਿਲਵਾਉਣਾ ਚਾਹਾਂਗੀ ਕਿ ਇੱਕ ਵਾਰ ਤੁਸੀਂ ਆਪਣਾ ਕੈਮਰਾ ਪੈਨ ਕਰਕੇ ਇੱਕ ਵਾਰ ਇਸ ਗਲੀ ਦਾ ਹਾਲ ਦਿਖਾਓ। ਤਾਂ ਉਹੀ ਮੈਸੇਜ ਜੀ ਅਗਰ ਤੁਸੀਂ ਹੁਣ ਵੀ ਨਹੀਂ ਹਟੋਗੇ ਤਾਂ ਫਿਰ ਇਹੀ ਹੋਣਾ।